ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਨੇ ਪੰਜਾਬ ਦੇ ਅੰਦਰ ਇੱਕ ਪਿੰਡ ਏ ਘੁਡਾਨੀ ਕਲਾਂ, ਉੱਥੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦਾ ਬਵੰਜਾ ਕਲੀਆਂ ਵਾਲਾ ਚੋਲਾ ਪਿਆ ਹੈ। ਅਖੇ ਜਿਹੜਾ ਚੋਲਾ ਪਾ ਕੇ ਉਹਨਾਂ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਾਇਆ ਸੀ, ਆਜ਼ਾਦ ਕਰਾਇਆ ਸੀ, ਉਹ ਚੋਲਾ ਕਹਿੰਦੇ ਨੇ ਪਿੰਡ ਘੁਡਾਨੀ ਕਲਾਂ ਦੇ ਅੰਦਰ ਪਿਆ ਹੈ। ਕਈਆਂ ਨੇ ਵੇਖਿਆ ਵੀ ਹੋਣਾ, ਦਰਸ਼ਨ ਕੀਤੇ ਹੋਣੇ ਨੇ। ਇਸੇ ਸਬੰਧ ਵਿੱਚ ਜੋ ਮੇਰਾ ਆਪਣਾ ਵਿਚਾਰ ਹੈ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੇਣਾ ਚਾਹੁੰਦਾ। ਉਹਨੂੰ ਇਮਾਨਦਾਰੀ ਦੇ ਨਾਲ ਸੁਣ ਲਿਓ, ਮੰਨਣਾ ਨਾ ਮੰਨਣਾ ਇਹ ਤੁਹਾਡੇ ਉੱਤੇ ਗੱਲ ਟੁੱਕਦੀ ਹੈ, ਤੁਹਾਡੀ ਆਪਣੀ ਮਰਜ਼ੀ ਹੈ। ਜਿਹੜਾ ਲੁੱਟਣ ਵਾਲਾ ਲੁਟੇਰਾ ਹੁੰਦਾ ਹੈ ਨਾ, ਉਹ ਨਵੀਆਂ ਨਵੀਆਂ ਚਾਲਾਂ, ਨਵੀਆਂ ਕਾਢਾਂ, ਨਵੀਆਂ ਤਕਨੀਕਾਂ ਨੂੰ ਜਨਮ ਦਿੰਦਾ ਰਹਿੰਦਾ ਹੈ। ਜਿਹੜਾ ਲੁਟੇਰਾ ਹੁੰਦਾ ਹੈ ਵੀ ਲੋਕਾਂ ਨੂੰ ਬੁੱਧੂ ਕਿਵੇਂ ਬਣਾਉਣਾ ਹੈ, ਲੋਕਾਂ ਨੂੰ ਲੁੱਟਣਾ ਕਿਵੇਂ ਹੈ। ਜਦੋਂ ਲੁਟੇਰਾ ਸਿੱਧਾ ਹੁੰਦਾ ਹੈ ਲੁੱਟਣ ਵਾਸਤੇ, ਤੁਸੀਂ ਅਲਰਟ ਹੋ ਜਾਂਦੇ ਹੋ, ਬਚ ਜਾਂਦੇ ਹੋ, ਤੁਹਾਨੂੰ ਸਮਝ ਆ ਜਾਂਦੀ ਲੁਟੇਰਾ ਹੈ। ਪਰ ਜਦੋਂ ਲੁਟੇਰਾ ਕੋਈ ਚੰਗਾ ਲਿਬਾਸ ਪਾ ਕੇ ਆਉਂਦਾ ਹੈ, ਤੁਸੀਂ ਉਹ ਲਿਬਾਸ ਵੇਖ ਕੇ ਲੁਟੇਰੇ ਦੇ ਜਾਲ ਵਿੱਚ ਫਸ ਜਾਂਦੇ ਹੋ। ਜਦੋਂ ਲੁਟੇਰਾ ਆਪਣੀ ਗੱਲ ਨਾ ਕਰਕੇ ਗੁਰੂਆਂ ਦਾ ਨਾਂ ਲੈ ਕੇ ਜਾਲ ਸੁੱਟਦਾ ਹੈ, ਤੇ ਤੁਸੀਂ ਇਮੋਸ਼ਨਲ ਹੋ ਕੇ ਫੇਰ ਉਸ ਜਾਲ ਦੇ ਅੰਦਰ ਫਸ ਜਾਂਦੇ ਹੋ, ਕਿਉਂਕਿ ਉਹਨੇ ਗੁਰੂਆਂ ਦਾ ਨਾਂ ਵਰਤਿਆ। ਪਰ ਸਾਡੀ ਕਾਮਨ ਸੈਂਸ ਬਣੀ ਰਹਿਣੀ ਚਾਹੀਦੀ ਹੈ, ਕੰਮ ਕਰਦੀ ਰਹਿਣੀ ਚਾਹੀਦੀ ਹੈ। ਅਗਲੇ ਦੀ ਗੱਲ ਨੂੰ ਨਾਪੋ, ਤੋਲੋ, ਜੱਜਮੈਂਟ ਕਰੋ ਵੀ ਇਹ ਲੁੱਟਣ ਵਾਲਾ ਤੇ ਨਹੀਂ, ਲੁਟੇਰਾ ਤੇ ਨਹੀਂ। ਤੇ ਜਦੋਂ ਤੁਸੀਂ ਹਰ ਵਕਤ ਤਿਆਰ ਹੀ ਰਹਿੰਦੇ ਹੋ ਮਾਲ ਮੱਤਾ ਲੈ ਕੇ, ਧਨ ਗਹਿਣੇ ਲੈ ਕੇ, ਇੱਜ਼ਤ ਲੈ ਕੇ, ਵੀ ਜਿਹੜਾ ਮਰਜ਼ੀ ਆਵੇ ਲੁੱਟ ਲਵੇ, ਤੇ ਫਿਰ ਲੁੱਟਣ ਵਾਲਾ ਲੁੱਟੇ ਕਿਉਂ ਨਾ, ਲੁੱਟਣ ਵਾਲਾ ਘੱਟ ਕਿਉਂ ਗੁਜ਼ਾਰੇ, ਉਹਦਾ ਤੇ ਕੰਮ ਲੁੱਟਣਾ। ਫਿਰ ਉਹ ਇੱਦਾਂ ਦੀਆਂ ਤਕਨੀਕਾਂ ਕੱਢਦਾ ਰਹਿੰਦਾ ਹੈ, ਨਵੀਆਂ ਨਵੀਆਂ ਤਕਨੀਕਾਂ। ਕੋਈ ਮਾਲਾ ਚੁੱਕੀ ਫਿਰਦਾ ਹੈ, ਅਖੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਮਾਲਾ ਹੈ। ਤੇ ਮੈਂ ਮਾਲਾ ਦੇ ਬਾਰੇ ਬਾਰੇ ਬਹੁਤੇ ਲਫ਼ਜ਼ ਨਹੀਂ, ਵੱਖਰੀ ਇੱਕ ਵੀਡੀਓ ਬਣਾ ਦਿਆਂਗਾ, ਸਿਰਫ ਗੁਰੂ ਅਰਜਨ ਸਾਹਿਬ ਦਾ ਬਚਨ ਤੁਹਾਡੇ ਸਾਹਮਣੇ ਇੱਕ ਰੱਖ ਦੇਣਾ। ਗੁਰੂ ਜੀ ਕਹਿੰਦੇ ਨੇ, ਹਰ ਹਰ ਅੱਖਰ ਦੁਇ ਇਹ ਮਾਲਾ, ਜਪਤ ਜਪਤ ਪਏ ਦੀਨ ਦਿਆਲਾ। ਪਾਤਸ਼ਾਹ ਗੁਰੂ ਅਰਜਨ ਸਾਹਿਬ ਤੇ ਮਨਾ ਕਰ ਰਹੇ ਨੇ, ਪਰ ਇੱਕ ਆਉਂਦਾ ਹੈ ਪਾਕਿਸਤਾਨ ਦੇ ਅੰਦਰੋਂ ਮੁਸਲਮਾਨ ਆਉਂਦਾ ਹੈ, ਮਾਲਾ ਲੈ ਕੇ ਆਉਂਦਾ ਹੈ, ਤੁਸੀਂ ਉਹ ਮਾਲਾ ਸਿਰ ਦੇ ਉੱਤੇ ਚੁੱਕ ਕੇ ਗੁਰਦੁਆਰੇ ਲੈ ਕੇ ਆਉਂਦੇ ਹੋ। ਮੈਂ ਵੇਖਿਆ ਇੱਦਾਂ ਪ੍ਰਬੰਧਕਾਂ ਦੇ ਵਿੱਚੋਂ ਮਾਲਾ ਸਿਰ ਤੇ ਚੁੱਕ ਕੇ, ਉਹ ਜਿਹੜੇ ਕੱਪੜੇ ਤੇ ਰੱਖੀ ਹੁੰਦੀ ਹੈ ਉਹ ਥਾਲ ਸਿਰ ਤੇ ਚੁੱਕ ਕੇ ਲਿਆ ਕੇ ਤੇ ਉਹ ਰੱਖ ਦਿੰਦਾ ਅਦਬ ਦੇ ਨਾਲ, ਵੇਖੋ ਜੀ ਇਹ ਗੁਰੂ ਅਰਜਨ ਸਾਹਿਬ ਦੀ ਮਾਲਾ ਹੈ। ਅੱਛਾ, ਜਿਹੜੀ ਬਾਣੀ ਉਹ ਗੁਰੂ ਅਰਜਨ ਸਾਹਿਬ ਦੀ ਤੁਹਾਨੂੰ ਨਹੀਂ ਲੱਗਦੀ? ਤੁਸੀਂ ਗੁਰੂ ਦੀ ਨਾ ਮੰਨ ਕੇ ਇੱਕ ਮੁਸਲਮਾਨ ਦੀ ਗੱਲ ਮੰਨ ਲਈ, ਮੁਸਲਮਾਨ ਦੇ ਮਗਰ ਲੱਗ ਕੇ ਤੁਰ ਪਏ। ਉਹਨੇ ਤੁਹਾਨੂੰ ਪਾਗਲ ਬਣਾਉਣਾ ਚਾਹਿਆ, ਤੁਸੀਂ ਬਹੁਤੇ ਲੋਕ ਉਹਦੇ ਪਾਗਲਪਨ ਦੇ ਜਾਲ ਦੇ ਅੰਦਰ ਫਸ ਗਏ। ਅਬ ਔਰ ਮੈਂ ਵੇਖਿਆ ਸੌ ਸੌ ਪੰਜਾਹ ਪੰਜਾਹ ਜ਼ਿਆਦਾ ਘੱਟ ਡਾਲਰਾਂ ਦੇ ਲੋਕਾਂ ਨੇ ਢੇਰ ਲਾ ਦਿੱਤੇ।
ਔਰ ਉਹ ਜਿਹੜਾ ਬਿਲਕੁਲ ਕਲੀਨ ਸ਼ੇਵ ਹੈ, ਗੁਰੂ ਅਰਜਨ ਸਾਹਿਬ ਦੀ ਜਿਹੜੀ ਬਾਣੀ ਉਹਦੇ ਨੇੜੇ ਤੇੜੇ ਵੀ ਨਹੀਂ, ਉਹ ਇਕੱਠਾ ਕਰਕੇ ਤੇ ਪੰਡ ਬੰਨ੍ਹ ਕੇ ਤੁਰਦਾ ਬਣਿਆ ਤੇ ਉਹ ਤੁਰਦਾ ਹੀ ਰਹਿੰਦਾ ਹੈ। ਕਦੇ ਉਹ ਕੈਨੇਡਾ ਦੇ ਅੰਦਰ, ਯੂਕੇ ਦੇ ਅੰਦਰ, ਅਮਰੀਕਾ, ਯੂਰਪ ਦੇ ਅੰਦਰ ਘੁੰਮਦਾ ਹੀ ਰਹਿੰਦਾ ਲਗਾਤਾਰ, ਕਿਉਂਕਿ ਉਹਦੀ ਬੜੀ ਵੱਡੀ ਫੈਕਟਰੀ ਚੱਲ ਰਹੀ ਮਾਲਾ ਦੇ ਸਹਾਰੇ। ਤੇ ਉਹ ਕਿਵੇਂ ਚੱਲ ਰਹੀ? ਸਾਡੀ ਅਗਿਆਨਤਾ ਦੇ ਭੋਲੇਪਣ ਦੇ ਆਸਰੇ ਦੇ ਉੱਤੇ, ਗਿਆਨ ਕਰਕੇ ਨਹੀਂ। ਜੇ ਤੁਹਾਨੂੰ ਗਿਆਨ ਹੁੰਦਾ, ਗੁਰੂ ਅਰਜਨ ਸਾਹਿਬ ਦੀ ਬਾਣੀ ਦਾ ਗਿਆਨ ਹੁੰਦਾ, ਤੇ ਫਿਰ ਤੁਸੀਂ ਆਖਣਾ ਸੀ, ਭਰਾ ਮਾਲਾ ਲੈ ਕੇ ਨਾ ਤੁਰਦਾ ਬਣ, ਰਾਹ ਪੈ। ਤੂੰ ਜਿਹੜੇ ਗੁਰੂ ਦਾ ਨਾਂ ਲੈ ਕੇ ਮਾਲਾ ਲੈ ਕੇ ਆਇਆ ਪੈਸੇ ਉਗਰਾਹੀ ਕਰਨ ਲਈ, ਉਹ ਗੁਰੂ ਤੇ ਕਹਿੰਦਾ ਹੈ ਹਰ ਹਰ ਅੱਖਰ ਦੋਇ ਇਹ ਮਾਲਾ, ਜਪਤ ਜਪਤ ਭੈ ਦੀਨ ਦਿਆਲਾ। ਕੋਈ ਘੋੜਾ ਲੈ ਕੇ ਆ ਜਾਂਦਾ ਹੈ ਕਿ ਘੋੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਘੋੜੇ ਦੀ ਅੰਸ਼ ਹੈ। ਗੁਰੂਆਂ ਨੇ ਤੇ ਆਪਣੀ ਅੰਸ਼ ਨੂੰ ਮਾਨਤਾ ਨਹੀਂ ਦਿੱਤਾ, ਜਿਹੜੇ ਗੁਰੂ ਦੇ ਵਿਰੋਧੀ ਹੋ ਕੇ ਚੱਲਦੇ ਰਹੇ। ਸ੍ਰੀ ਚੰਦ ਨੂੰ ਕਦੋਂ ਰੁਤਬਾ ਮਿਲਿਆ? ਭਾਈ ਲਹਿਣਾ ਜੀ ਰੁਤਬਾ ਲੈ ਗਏ ਨੇ। ਤੇ ਸ੍ਰੀ ਚੰਦ ਲਈ ਜਿਹੜੇ ਬਾਣੀ ਚ ਅੱਖਰ ਆਏ ਨੇ, ਉਹ ਇਹ ਆਏ, ਉਹ ਇਹੀ ਆਏ ਨੇ ਵੀ ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋਂ ਕੰਨ ਮੁਰੱਟੀਏ। ਖੈਰ ਉਹ ਇੱਕ ਵਿਸ਼ਾ ਵੱਖਰਾ। ਤੁਸੀਂ ਲੁੱਟੇ ਜਦੋਂ ਜਾਂਦੇ ਹੋ ਨਾ, ਤੇ ਜਿਹੜੇ ਸਿਆਣੇ ਬੰਦੇ ਨੇ ਉਹ ਤੁਹਾਡੀ ਇਸ ਗਤੀਵਿਧੀ ਨੂੰ ਵੇਖ ਕੇ ਇੱਕ ਨਾਂ ਦਿੰਦੇ ਨੇ ਵੀ ਤੁਸੀਂ ਇਮੋਸ਼ਨਲ ਬਲੈਕਮੇਲ ਹੋ ਰਹੇ ਹੋ। ਕੋਈ ਬਲੈਕਮੇਲ ਤੁਹਾਨੂੰ ਕਰਦਾ ਹੈ, ਤੁਸੀਂ ਹੋ ਜਾਂਦੇ ਹੋ। ਕੋਈ ਲੁੱਟਣ ਵਾਲਾ ਆਉਂਦਾ ਹੈ, ਤੁਸੀਂ ਲੁੱਟੇ ਜਾਂਦੇ ਹੋ। ਕੋਈ ਜੋੜਾ ਚੁੱਕੀ ਫਿਰਦਾ ਕਿ ਗੁਰੂ ਅਮਰਦਾਸ ਪਾਤਸ਼ਾਹ ਦਾ ਜੋੜਾ, ਪਤਾ ਨਹੀਂ ਇਹ ਨਿਸ਼ਾਨੀਆਂ ਗੁਰੂ ਪਾਤਸ਼ਾਹ ਦੇ ਨਾਲ ਹੈ ਨਹੀਂ ਜਾਂ ਨਹੀਂ, ਪਤਾ ਨਹੀਂ ਕਿ ਸਿੱਧਾ ਪਤਾ ਹੈ, ਮਾਲਾ ਦਾ ਪਤਾ ਹੈ ਨਹੀਂ, ਘੋੜੇ ਦਾ ਪਤਾ ਹੈ ਨਹੀਂ, ਜੋੜੇ ਦਾ ਪਤਾ ਨਹੀਂ, ਪਰ ਉਹ ਗੁਰੂਆਂ ਦਾ ਨਾਮ ਵਰਤਦਾ ਹੈ, ਤੁਸੀਂ ਲੁੱਟੇ ਜਾਂਦੇ ਹੋ। ਤੋ ਖੈਰ ਲੁਟੇਰੇ ਇਹਨਾਂ ਚੀਜ਼ਾਂ ਦਾ ਜਾਲ ਵਿਛਾ ਕੇ ਤੁਹਾਨੂੰ ਇਮੋਸ਼ਨਲ ਬਲੈਕਮੇਲ ਕਰਦੇ ਨੇ। ਇੱਕ ਗੱਲ ਕਹਾਂ, ਗੁਰਬਾਣੀ ਬਾਰੇ ਤੇ ਕੋਈ ਸ਼ੰਕਾ ਨਹੀਂ ਨਾ। ਗੁਰਬਾਣੀ ਤੇ ਧੰਨ ਗੁਰੂ ਅਮਰਦਾਸ ਸਾਹਿਬ ਦੀ ਹੈ ਨਾ, ਧੰਨ ਗੁਰੂ ਨਾਨਕ ਸਾਹਿਬ ਦੀ ਹੈ ਨਾ, ਗੁਰੂ ਅਰਜਨ ਸਾਹਿਬ ਦੀ ਬਾਣੀ ਹੈ। ਸਭ ਤੋਂ ਜ਼ਿਆਦਾ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਗੁਰੂ ਅਰਜਨ ਸਾਹਿਬ ਦੀ। ਪਰ ਤੁਸੀਂ ਬਾਣੀ ਵੱਲ ਤੇ ਜਾਣਾ ਨਹੀਂ ਨਾ, ਬਾਣੀ ਤੇ ਪੜ੍ਹਨੀ ਨਹੀਂ ਨਾ, ਬਾਣੀ ਤੇ ਵਿਚਾਰਨੀ ਨਹੀਂ। ਮੰਨਣਾ ਹੈ ਜਾਂ ਪਖੰਡੀ ਸਾਧਾਂ ਦੀਆਂ ਗੱਲਾਂ ਨੂੰ, ਉਹ ਹੀ ਤੁਹਾਡੇ ਲਈ ਗੁਰਮਤਿ ਹੈ। ਤੇ ਜਾਂ ਜਿਹੜਾ ਲੁਟੇਰਾ ਹੁੰਦਾ ਕੋਈ ਨਾ ਕੋਈ ਨਿਸ਼ਾਨੀ ਲੈ ਕੇ ਆ ਗਿਆ, ਕੋਈ ਗੰਗਾ ਸਾਗਰ ਲੈ ਕੇ ਆ ਜਾਂਦਾ ਹੈ, ਕੋਈ ਜੋੜਾ ਘੋੜਾ ਤੇ ਮਾਲਾ ਲੈ ਕੇ ਆ ਜਾਂਦਾ ਹੈ, ਤੁਸੀਂ ਲੁੱਟੇ ਜਾਂਦੇ ਹੋ। ਕਿੰਨੇ ਕਿੰਨੇ ਪੈਸੇ ਤੁਸੀਂ ਉੱਥੇ ਧਰੀ ਜਾਂਦੇ ਹੋ, ਪੂਜੀ ਜਾਂਦੇ ਹੋ। ਔਰ ਇਹ ਕੰਮ ਕਰਕੇ ਫਖਰ ਤੇ ਸੰਤੁਸ਼ਟੀ ਮਹਿਸੂਸ ਕਰਦੇ ਹੋ ਵੀ ਮੈਂ ਸੇਵਾ ਕਰ ਲਈ। ਨਹੀਂ, ਤੁਸੀਂ ਲੁੱਟੇ ਗਏ ਹੋ। ਆਪਣੀ ਕਾਮਨ ਸੈਂਸ ਨੂੰ ਜਗਾਓ, ਆਪਣੀ ਕਾਮਨ ਸੈਂਸ ਨੂੰ ਵਰਤੋ। ਤੇ ਜੇ ਨਾ ਪਤਾ ਲੱਗੇ ਵੀ ਇਹ ਸੱਚ ਕੀ, ਇਹ ਝੂਠ ਕੀ, ਤੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਲਿਆ ਕਰੋ।
ਕਿਸੇ ਵੀ ਨਿਸ਼ਾਨੀ ਨੂੰ ਕੋਈ ਵੀ ਗੁਰੂਆਂ ਦੇ ਨਾਲ ਜੋੜ ਕੇ ਤੁਹਾਨੂੰ ਲੁੱਟ-ਪੁੱਟ ਕੇ ਰਾਹ ਪੈਂਦਾ ਹੈ ਤੇ ਤੁਸੀਂ ਲੁੱਟੇ ਜਾਂਦੇ ਹੋ। ਤੋ ਖੈਰ, ਇਹ ਨਿਸ਼ਾਨੀਆਂ ਗੁਰੂਆਂ ਦੀਆਂ ਨਿਸ਼ਾ- ਨਿਸ਼ਾਨੀਆਂ ਨਹੀਂ ਨੇ। ਜੇ ਹੋਣ ਵੀ ਤੇ ਅਸੀਂ ਕੀ ਲੈਣਾ ਹੈ ਉਹਨਾਂ ਨਿਸ਼ਾਨੀਆਂ ਤੋਂ? ਜਿਹੜੀ ਚੀਜ਼ ਤੋਂ ਸਾਨੂੰ ਕੁਝ ਮਿਲਣਾ ਹੈ, ਉਹ ਉਹਦੇ ਵੱਲ ਧਿਆਨ ਨਹੀਂ ਹੈਗਾ ਤੁਹਾਡਾ। ਜੇ ਨਿਸ਼ਾਨੀ ਹੋਵੇ, ਚਲੋ ਸਤਿਕਾਰਯੋਗ ਨਿਸ਼ਾਨੀ ਹੈ, ਮੰਨ ਲੈਂਦੇ ਹਾਂ, ਪਰ ਗੁਰਬਾਣੀ ਨੂੰ ਆਪਣੇ ਜੀਵਨ ਦੇ ਅੰਦਰ ਅਪਲਾਈ ਕਰੋ ਤੇ ਗੁਰਬਾਣੀ ਦੇ ਗੁਣਾਂ ਨੂੰ ਆਪਣੇ ਤੇ ਅਜ਼ਮਾਓ, ਵੇਖਿਓ ਵੀ ਜੀਵਨ ਬਦਲਦਾ ਹੈ ਜਾਂ ਨਹੀਂ ਬਦਲਦਾ। ਤੋ ਇਹਨਾਂ ਚੀਜ਼ਾਂ ਦੇ ਪਿੱਛੇ ਲੁੱਟੇ ਨਾ ਜਾਓ। ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨੋ, ਪੂਜੋ, ਪੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।